ਜਾਣ ਵਾਲੇ ਦੇ ਨਾਲ ਤਾਂ ਨਹੀਂ ਜਾਇਆ ਜਾਂਦਾ, ਤੇ ਜਿੰਨਾ ਜਿੰਨਾ ਕਿਸੇ ਦਾ ਪਿਆਰ ਹੁੰਦਾ, ਓਨਾ ਓਨੀ ਤਕਲੀਫ ਹੁੰਦੀ ਹੈ। ਸਰੀਰਕ ਤੌਰ ਤੇ ਚਲੇ ਗਏ ਆ, ਸੋਚ ਨਹੀਂ ਕਦੇ ਮਰਦੀ ਹੁੰਦੀ, ਸ਼ਬਦ ਨਹੀਂ ਕਦੇ ਮਰਦੇ ਹੁੰਦੇ। ਜਿਹੜਾ ਇਨਸਾਨ ਪੜ੍ਹਦਾ ਹੈ ਨਾ, ਜਿਹੜਾ ਇਨਸਾਨ ਸਾਹਿਤ ਨਾਲ ਪ੍ਰੇਮ ਕਰਦਾ ਹੈ, ਜੇ ਤੁਸੀਂ ਐਸੀ ਰੂਹ ਦੇ, ਐਸੇ ਸਰੀਰ ਦੇ ਕੋਲ ਬੈਠਦੇ ਹੋ, ਤਾਂ ਤੁਸੀਂ ਦੋ ਚਾਰ ਕਿਤਾਬਾਂ, ਪੰਜ ਚਾਰ ਕਿਤਾਬਾਂ ਪੜ੍ਹਦੀਆਂ ਸੀ। ਗੁਰਬਾਣੀ ਪੜ੍ਹਦੇ ਆ ਨਾ, "ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ, ਛਾਡ ਸਗਲ ਜੰਜਾਲ।" ਜਿਹੜਾ ਪੈਦਾ ਹੋਇਆ ਹੈ, ਜਿਹੜਾ ਉਪਜਿਆ ਹੈ, ਪੈਦਾ ਹੋਈ ਚਾਹੇ ਫਸਲ ਆ, ਚਾਹੇ ਇਨਸਾਨ ਆ, ਉਹਨੇ ਇੱਕ ਦਿਨ ਵੱਢਣਾ ਹੀ ਪੈਣਾ। ਤੇ ਜਾਣ ਵਾਲੇ ਦੇ ਨਾਲ ਤਾਂ ਨਹੀਂ ਜਾਇਆ ਜਾਂਦਾ, ਤੇ ਜਿੰਨਾ ਜਿੰਨਾ ਕਿਸੇ ਦਾ ਪਿਆਰ ਹੁੰਦਾ, ਓਨਾ ਓਨੀ ਤਕਲੀਫ ਹੁੰਦੀ ਹੈ। ਬਹੁਤ ਵੱਡੀ ਤੇ ਪਵਿੱਤਰ ਰੂਹ ਸੀਗੇ, ਬਹੁਤ ਵੱਡੇ ਸੀ ਪਾਤਰ ਸਾਹਿਬ। ਤੇ ਸਰੀਰਕ ਤੌਰ ਤੇ ਚਲੇ ਗਏ ਆ, ਸੋਚ ਨਹੀਂ ਕਦੇ ਮਰਦੀ ਹੁੰਦੀ, ਸ਼ਬਦ ਨਹੀਂ ਕਦੇ ਮਰਦੇ ਹੁੰਦੇ। ਉਹ ਸ਼ਬਦ, ਉਹ ਸੋਚ ਹਮੇਸ਼ਾ ਜਿੰਦਾ ਰਹੂਗੀ।
ਤੁਹਾਨੂੰ ਕਿੰਨੀ ਵਾਰ ਮਿਲਣ ਦਾ ਮੌਕਾ ਮਿਲਿਆ ਪਾਤਰ ਸਾਹਿਬ ਦੇ ਨਾਲ?
ਬਹੁਤ ਵਾਰੀ ਦਰਸ਼ਨ ਕੀਤੇ ਆ, ਅਨੇਕਾਂ ਵਾਰੀ। ਸਮਝੋ ਜਿਵੇਂ ਉਹਨਾਂ ਦੇ ਕੋਲ ਬੈਠਣਾ ਤਾਂ ਸਮਝੋ ਅੱਧਾ ਘੰਟਾ ਜੇ ਤੁਸੀਂ ਕੋਲ ਬੈਠ ਗਏ ਹੋ ਇਹੋ ਜਿਹੀਆਂ ਰੂਹਾਂ ਦੇ, ਇਹੋ ਜਿਹੇ ਸਰੀਰਾਂ ਦੇ, ਤਾਂ ਐ ਮਹਿਸੂਸ ਹੁੰਦਾ ਸੀ ਤੁਸੀਂ ਪੰਜ ਚਾਰ ਕਿਤਾਬਾਂ ਪੜ੍ਹ ਕੇ ਗਏ ਉਹਨਾਂ ਕੋਲ ਬੈਠ ਕੇ। ਜਿਹੜਾ ਇਨਸਾਨ ਪੜ੍ਹਦਾ ਹੈ ਨਾ, ਜਿਹੜਾ ਇਨਸਾਨ ਸਾਹਿਤ ਨਾਲ ਪ੍ਰੇਮ ਕਰਦਾ ਹੈ, ਜੇ ਤੁਸੀਂ ਐਸੀ ਰੂਹ ਦੇ, ਐਸੇ ਸਰੀਰ ਦੇ ਕੋਲ ਬੈਠਦੇ ਹੋ, ਤਾਂ ਤੁਸੀਂ ਦੋ ਚਾਰ ਕਿਤਾਬਾਂ, ਪੰਜ ਚਾਰ ਕਿਤਾਬਾਂ ਪੜ੍ਹਦੀਆਂ ਸਮਝੋ।
ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਕਿ ਤੁਸੀਂ ਜਦੋਂ ਨਾਲ ਗਏ ਤਾਂ ਉਸ ਤੋਂ ਬਾਅਦ ਕੀ ਗਿਆਨ ਤੁਹਾਡੇ ਵੱਲੋਂ ਦਿੱਤਾ ਗਿਆ, ਕੀ ਆਬਜ਼ਰਵ ਕੀਤੀਆਂ ਗਈਆਂ ਚੀਜ਼ਾਂ?
ਬਸ ਜੋ ਅੰਦਰ ਆ ਤੁਸੀਂ, ਉਹ ਬਾਹਰੋਂ ਰਹੋ, ਜੋ ਬਾਹਰ ਉਹ ਅੰਦਰ, ਇਹ ਫਰਕ ਨਹੀਂ ਹੋਣਾ ਚਾਹੀਦਾ। ਮਤਲਬ ਹਮੇਸ਼ਾ ਹੀ ਇਹ ਗੱਲ, ਇੱਕ ਗੱਲ ਵਾਰ-ਵਾਰ ਕਹਿੰਦੇ ਆ ਜਦੋਂ, ਤਾਂ ਜਦੋਂ ਇੱਕ ਗੱਲ ਕੋਈ ਵਾਰ-ਵਾਰ ਕਹਿੰਦਾ ਹੈ, ਇਹਦਾ ਮਤਲਬ ਉਸ ਗੱਲ ਤੇ ਪੂਰਾ ਫੋਕਸ ਕਰਨਾ ਚਾਹੀਦਾ ਸਰ। ਇਹੀ ਗੱਲ ਸੀ ਉਹਨਾਂ ਦੀ ਹਮੇਸ਼ਾ ਕਿ ਤੁਸੀਂ ਸਿਆਸਤ ਕਰਦੇ ਹੋ ਬੱਚਾ, ਤੁਹਾਡੇ ਪਿਤਾ ਜੀ ਨਾਲ ਮੇਰਾ ਪਿਆਰ ਹੈ, ਅਸੀਂ ਉਹਨਾਂ ਨੂੰ ਦੇਖਿਆ ਹੈ, ਉਹ ਨਿਧੜਕ ਹੋ ਕੇ ਲੋਕਾਂ ਦੀ ਸੇਵਾ ਕਰਦੇ ਆ, ਡਟ ਕੇ ਕਰਦੇ ਆ, ਕਿਉਂਕਿ ਉਹ ਅੰਦਰੋਂ ਬਾਹਰੋਂ ਇੱਕੋ ਜਿਹੇ ਆ। ਤੇ ਹਮੇਸ਼ਾ ਉਹਨਾਂ ਨੇ ਇਹੀ ਕਹਿਣਾ ਕਿ ਜੋ ਪੁੱਤ ਅੰਦਰ ਹੈ ਨਾ, ਉਹ ਬਾਹਰ ਹੋਣਾ ਚਾਹੀਦਾ, ਜੋ ਬਾਹਰ ਆ, ਇਹ ਨਹੀਂ ਹੋਣਾ ਚਾਹੀਦਾ ਕਿ ਬਾਹਰ ਤੁਸੀਂ ਕੁਛ ਹੋਰ ਹੋ ਤੇ ਅੰਦਰੋਂ ਕੁਛ ਹੋਰ ਹੋ। ਇਹੀ ਸਬਕ ਸਾਰਿਆਂ ਲਈ ਹੈ, ਇਹ ਸਾਡੇ ਮੇਰੇ ਇਕੱਲੇ ਲਈ ਨਹੀਂ। ਇਹ ਜੇ ਇਨਸਾਨ ਨੇ ਚੰਗਾ ਜੀਵਨ ਜਿਉਣਾ ਹੈ ਤਾਂ ਹਰੇਕ ਲਈ ਇਹੀ ਸਬਕ ਹੋਣਾ ਚਾਹੀਦਾ, ਕਿਉਂਕਿ ਜੇ ਨਕਲੀ ਜ਼ਿੰਦਗੀ ਜਿਵਾਂਗੇ ਤਾਂ ਉਹਦਾ ਜ਼ਿੰਦਗੀ ਦੀ ਉਮਰ ਥੋੜ੍ਹੀ ਹੁੰਦੀ ਹੈ। ਹੁਣ ਉਹ ਅਸਲ ਜ਼ਿੰਦਗੀ ਜਿਉ ਕੇ ਗਏ ਆ ਤੇ ਕਿੱਡੀ ਲੰਬੀ ਉਮਰ ਹੋਊਗੀ ਤੁਸੀਂ ਦੇਖਿਓ, ਸਦੀਆਂ ਤੱਕ ਯਾਦ ਰੱਖੇ ਜਾਣਗੇ। ਤੇ ਜੇ ਉਹ ਨਕਲੀ ਜ਼ਿੰਦਗੀ ਜਿਉਣ ਵਾਲਾ ਬੰਦਾ ਤਾਂ ਬਿਲਕੁਲ ਪਲਾਂ 'ਚ ਹੀ ਭੁੱਲ ਜਾਂਦਾ। ਸੋ ਜਿਵੇਂ ਕਹਿੰਦੇ ਆ ਕਿ ਕਈ ਯੁੱਗ ਹੁੰਦੇ ਆ, ਪਲਾਂ ਵਿੱਚ ਬੀਤ ਜਾਂਦੇ, ਤੇ ਕਈ ਪਲ ਹੁੰਦੇ ਆ, ਉਹ ਯੁੱਗਾਂ ਤੱਕ ਯਾਦ ਰਹਿੰਦੇ। ਚੰਗਾ ਸਾਡੇ ਲਈ, ਸਮਾਜ ਲਈ ਸੇਧ ਦੇ ਕੇ ਗਏ ਆ, ਚੰਗਾ ਲਿਖ ਕੇ ਗਏ ਆ। ਤੇ ਜਾਣ ਵਾਲੇ ਦਾ ਦੁੱਖ ਤਾਂ ਜ਼ਰੂਰ ਹੁੰਦਾ, ਪਰ ਇਸ ਗੱਲ ਦਾ ਮਾਣ ਹੈ। ਉਹ ਤਾਂ ਪਰਿਵਾਰ ਨੂੰ ਵੀ ਕਿਹਾ, ਉਹਨਾਂ ਦੇ ਬੇਟੇ ਨੂੰ ਮਨਰਾਜ ਨੂੰ ਵੀ ਕਿਹਾ ਕਿ ਤੁਹਾਨੂੰ ਇਸ ਗੱਲ ਦਾ ਤਾਂ ਹਮੇਸ਼ਾ ਮਾਣ ਰਹੂਗਾ ਕਿ ਇੱਕ ਸਫਲ ਤੇ ਸਿੱਖਿਆਦਾਇਕ ਜੀਵਨ ਬਤੀਤ ਕਰਕੇ ਗਏ ਆ। ਤੇ ਅਨੇਕਾਂ ਹੀ ਰਾਈਟਰਾਂ ਦੇ, ਲਿਖਾਰੀਆਂ ਦੇ ਰਾਹ ਦਸੇਰੇ ਸੀ।
ਤੇ ਉਹ ਸ਼ਬਦ ਉਹ ਕਦੇ ਮੁੱਕਣੇ ਨਹੀਂ, ਉਹ ਹਮੇਸ਼ਾ ਸਾਡੇ ਸੋਚਾਂ 'ਚ ਘੁੰਮਣਗੇ। ਉਹ ਜੋ ਲਿਖ ਕੇ ਗਏ ਆ, ਜੋ ਸੱਚ ਲਿਖ ਕੇ ਗਏ ਆ ਕਿ ਇੰਨਾ ਸੱਚ ਨਾ ਬੋਲ ਕਿਤੇ ਇਕੱਲਾ ਹੀ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ। ਉਹ ਜਿਹੜੀ ਗੱਲ ਲਿਖੀ ਹੈ ਨਾ ਇਹ ਕਿ ਡੁੱਬ ਚੁੱਕਿਆਂ ਦੀ ਫੇਰ ਕਥਾ ਕਿਉਂ ਛੇੜ ਲਈ, ਹੁਣ ਤਾਂ ਦਿਲ ਦਰਿਆ ਸੀ ਵਗਦਾ ਸ਼ਾਂਤਮਈ, ਕਿੰਨਾ ਉੱਚਾ ਤਖਤ ਸੀ ਅਦਲੀ ਰਾਜੇ ਦਾ, ਮਜਲੂਮਾਂ ਦੀ ਰਾਹ ਵਿੱਚ ਜਾਂਦੇ ਬੀਤ ਗਈ, ਇੰਨਾ ਸੱਚ ਨਾ ਬੋਲ ਇਕੱਲਾ ਹੀ ਰਹਿ ਜਾ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ। ਤੇ ਉਹ ਕਹਿੰਦੇ ਸੀ ਇਹ ਗੱਲ ਅੱਜ ਦੀ ਨਹੀਂ, ਇਹ ਗੱਲ ਜਦੋਂ ਤੱਕ ਜੁਗਾਂ ਜੁਗੰਤਰਾਂ ਤੱਕ ਇਹ ਗੱਲ ਯਾਦ ਰਹਿਣੀ ਹੈ ਕਿ ਜੀ ਸੱਚ ਬੋਲਣ ਵਾਲੇ ਨੂੰ ਹਮੇਸ਼ਾ ਮਤਲਬ ਇਕੱਲਾ ਰਹਿਣਾ ਪੈਂਦਾ। ਸੱਚ ਬੋਲਣ ਵਾਲਾ ਕਦੇ ਇਕੱਲਾ ਰਹਿ ਜਾਂਦਾ, ਪਰ ਉਹ ਸੱਚ ਮਰਦਾ, ਸੱਚ ਹਮੇਸ਼ਾ ਤਾਕਤਵਰ ਹੁੰਦਾ। ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਇਸ ਦੁੱਖ ਚੋਂ, ਇਸ ਪੀੜ ਚੋਂ ਨਿਕਲਣ ਦੀ ਤਾਕਤ ਦੇਵੇ।